ਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਜੌਨਡੀਅਰ ਤਰਵੰਜਾ ਦਸ ਟਰੈਕਟਰ ਦੀ ਵੀਡੀਓ ਦੋਸਤੋ। ਦੋ ਹਜ਼ਾਰ ਚਾਰ ਮਾਡਲ ਆ ਤੇ ਚਾਰ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਰੱਖੀ ਗਈ ਆ। ਤੇ ਬਾਕੀ ਦਾ ਟਰੈਕਟਰ ਦੋਸਤੋ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਦੋਸਤੋ। ਬਾਕੀ ਜਿਹੜਾ ਦਾ ਰੇਟ ਆ ਦੋਸਤੋ ਟਰੈਕਟਰ ਦਾ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਾਕੀ ਤੁਸੀਂ ਵੀਡੀਓ ਵਿੱਚ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ। ਸਾਰਾ ਟਰੈਕਟਰ ਓਰੀਜਨਲ ਹੈਗਾ, ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਗਾ ਤੇ ਛਤਰੀ ਲੱਗੀ ਹੋਈ ਆ। Power steering dual clutch tractor ਹੈਗਾ, ਡੈਕ ਲੱਗਿਆ ਹੋਇਆ ਹੈਗਾ। ਟਾਇਰਾਂ ਦੀ ਗੱਲ ਕਰੀਏ ਦੋਸਤੋ, ਅਪੋਲੋ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ, ਅੱਸੀ ਤੋਂ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਨੇ ਆ। ਰੰਗ ਪੇਂਟ ਸਾਰਾ ਨਾਲ ਤੋਂ ਹੋਇਆ ਵਾ, ਡਬਲ ਡੰਡਾ ਤੁਹਾਨੂੰ ਨਾਲ ਮਿਲੂਗਾ। ਬਾਕੀ ਬਹੁਤ ਹੀ ਸਾਫ਼ ਹਾਲਤ ਵਿੱਚ ਟਰੈਕਟਰ ਦੋਸਤੋ ਤੇ ਘਰ ਦੀ ਖੇਤੀ ਤੇ ਚਲਾਇਆ ਹੋਇਆ ਟਰੈਕਟਰ, ਸੋਲਾਂ ਨੌ ਅਠਾਈ ਦੇ ਟਾਇਰ ਆਗੇ, ਵਧੀਆ ਸਾਫ਼ ਟਾਇਰ ਆ ਦੋਸਤੋ। ਤੇ ਬਾਕੀ ਪੰਜਾਬ ਨੰਬਰ ਟਰੈਕਟਰ ਹੈਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਟਰੈਕਟਰ ਸਾਰਾ ਸਾਫ਼ ਹੈ ਦੋਸਤੋ, ਰਿਮ ਰੂਮ ਬਿਲਕੁਲ ਸਾਫ਼ ਆਗੇ ਤੇ ਮਗਰਿਆੜ ਮਗਰੂੜ ਬਿਲਕੁਲ ਸਾਫ਼ ਹੈ ਦੋਸਤੋ, ਨਾਲ ਦੇ ਮਗਰਿਆੜ ਆਗੇ। ਬਾਕੀ ਘੋੜਾ ਬੰਪਰ ਟਰੈਕਟਰ ਦੋਸਤੋ, ਤਿੰਨ ਸਿਲੰਡਰ ਆ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਆ ਤੇ ਵਧੀਆ ਸਾਫ਼ ਇੰਜਣ ਪਿਆ ਦੋਸਤੋ। ਤੇ power steering dual clutch tractor ਆ। ਬਾਕੀ ਤੁਸੀਂ ਦੇਖ ਸਕਦੇ ਹੋ ਡੈਕ ਲੱਗਿਆ ਹੋਇਆ ਹੈਗਾ, ਛਤਰੀ ਲੱਗੀ ਹੋਈ ਹੈਗੀ। ਬਾਕੀ ਟਰੈਕਟਰ ਦੇ ਸਾਰੇ ਪਾਰਟਸ ਟਰੈਕਟਰ ਦੇ ਨਾਲ ਦੋਸਤੋ। ਤੇ ਬਰਨਾਲੇ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲੂਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਕੰਡੀਸ਼ਨ ਦੇ ਟਰੈਕਟਰ ਦੋਸਤੋ। ਬਾਕੀ ਅਗਲਾ ਟਰੈਕਟਰ ਹੈ ਆਪਣੇ ਕੋਲੇ ਦੋਸਤੋ, ਜੌਨਡੀਅਰ ਬਵੰਜਾ ਜ਼ੀਰੋ ਚਾਰ ਟਰੈਕਟਰ ਹੈਗਾ ਤੇ ਪੰਜਾਬ ਨੰਬਰ ਟਰੈਕਟਰ ਹੈ ਇਹ। ਤੇ ਇਹਦਾ ਰੇਟ ਵੀ ਦੋਸਤੋ ਦੋ ਹਜ਼ਾਰ ਦਸ ਮਾਡਲ ਆ ਤੇ ਤਿੰਨ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਰੱਖੀ ਗਈ ਆ। ਤੇ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਦੋਸਤੋ, ਘੋੜਾ ਬੰਪਰ ਟਰੈਕਟਰ ਆ, ਛਤਰੀ ਲੱਗੀ ਹੋਈ ਹੈਗੀ। ਜੌਨਡੀਅਰ ਬਵੰਜਾ ਜ਼ੀਰੋ ਚਾਰ ਟਰੈਕਟਰ ਹੈਗਾ, ਬਹੁਤ ਹੀ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਹੈਗਾ। ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ, ਸਰਵਿਸ ਹੋਈ ਵੀ ਆ, ਪਾਵਰ ਸਟੀਅਰਿੰਗ ਟਰੈਕਟਰ ਆ, ਛਤਰੀ ਲੱਗੀ ਹੋਈ ਹੈਗੀ ਤੇ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਤੇ ਪੰਜਾਬ ਨੰਬਰ ਟਰੈਕਟਰ ਹੈਗਾ, ਸਰਵਿਸ ਹੋਈ ਵੀ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਾ, ਟਰੈਕਟਰ ਸਾਰਾ ਓਰੀਜਨਲ ਹੈਗਾ। ਟਰੈਕਟਰ ਦੇ ਸਾਰੇ ਪਾਰਟਸ ਟਰੈਕਟਰ ਦੇ ਨਾਲ ਦੇ ਦੋਸਤੋ, ਤਿੰਨ ਸਿਲੰਡਰ ਹੈਗੇ ਤੇ ਛਤਰੀ ਲੱਗੀ ਹੋਈ ਹੈ, ਤਿੰਨ ਸਿਲੰਡਰ ਆ। ਤੇ ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੈਗਾ ਜਾਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਆ, ਆਪਾਂ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਪਾ ਦਾਂਗੇ। ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ, ਟਰੈਕਟਰ ਸੰਬੰਧੀ ਕੋਈ ਵੀ ਗੱਲਬਾਤ ਕਰ ਸਕਦੇ ਹੋ, ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਟਰੈਕਟਰ ਦੀ ਲੋਕੇਸ਼ਨ ਦੋਸਤੋ ਤੁਹਾਨੂੰ ਇਹ ਬਰਨਾਲੇ ਏਰੀਏ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਖੜ੍ਹਾ ਮਿਲੂਗਾ।
ਤੇ ਬਾਕੀ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਦੋਸਤੋ, ਸੀਟ ਦੇ ਟਾਇਰ ਆ, ਸੋਲਾਂ ਨੌ ਚੌਦਾਂ ਨੌ ਅਠਾਈ ਦੇ ਟਾਇਰ ਆ ਤੇ ਵਧੀਆ ਕੰਡੀਸ਼ਨ ਦੇ ਵਿੱਚ ਤੁਹਾਨੂੰ ਚਾਰੇ ਟਾਇਰ ਸਾਫ਼ ਮਿਲਣਗੇ। ਤੇ ਬਾਕੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਸ਼ੇਅਰ ਦੋਸਤੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਹਾਂ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਦੋਸਤੋ। ਤੇ ਬਾਕੀ ਧੰਨਵਾਦ ਦੋਸਤੋ।